ਪੰਜਾਬ ਦੇ ਤਰਨਤਾਰਨ ਦੇ ਵਿੱਚ ਤੜਕਸਾਰ ਐਨਕਾਊਂਟਰ ਹੋਇਆ। ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਹੈ। ਦਰਅਸਲ ਗੈਂਗਸਟਰ ਤੇ ਪੁਲਿਸ ਦੇ ਵਿਚਕਾਰ ਮੁੱਠਭੇੜ ਹੁੰਦੀ ਹੈ ਤੇ ਉਸ ਤੋਂ ਬਾਅਦ ਜਵਾਬੀ ਕਾਰਵਾਈ ਕਰਦੇ ਹੋਏ ਪਹਿਲਾਂ ਤਾਂ ਗੈਂਗਸਟਰਾਂ ਦੇ ਵੱਲੋਂ ਪੁਲਿਸ ਦੇ ਉੱਤੇ ਗੋਲੀਬਾਰੀ ਕੀਤੀ ਜਾਂਦੀ ਹੈ ਤੇ ਜਵਾਬੀ ਕਾਰਵਾਈ ਦੇ ਵਿੱਚ ਜੋ ਕਿ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਤਰਨਤਾਰਨ ਦੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੜਕਸਾਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਨਸ਼ਾ ਤਸਕਰਾਂ ਦੇ ਵਿਰੁੱਧ ਇਹ ਵੱਡੀ ਕਾਰਵਾਈ ਕੀਤੀ ਹੈ। ਪੰਜਾਬ ਪੁਲਿਸ ਅਤੇ ਨਸ਼ਾ ਤਸਕਰਾਂ ਦੇ ਵਿਚਕਾਰ ਮੁਕਾਬਲਾ ਹੁੰਦਾ ਹੈ ਤੇ ਵੈਰੋਵਾਲ ਦੇ ਵਿੱਚ ਨਾਕਾਬੰਦੀ ਦੌਰਾਨ ਇਹ ਜਿਹੜੀ ਕਿ ਘਟਨਾ ਵਾਪਰਦੀ ਹੈ। ਇੱਕ ਗੈਰ ਰਜਿਸਟਰਡ SUV ਦੇ ਵਿੱਚ ਯਾਤਰਾ ਕਰ ਰਹੇ ਤਸਕਰ ਪੁਲਿਸ ਦੇ ਵੱਲੋਂ ਰੋਕੇ ਜਾਣ ਦੇ ਉੱਤੇ ਉੱਥੋਂ ਭੱਜ ਜਾਂਦੇ ਨੇ ਤੇ ਪੁਲਿਸ ਨੇ ਤਸਕਰਾਂ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਫੜ ਲਿਆ। ਤਸਕਰਾਂ ਦੇ ਵੱਲੋਂ ਪੁਲਿਸ ਦੇ ਉੱਤੇ ਗੋਲੀਬਾਰੀ ਕਰਨ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਗੋਲੀਬਾਰੀ ਕੀਤੀ ਹੈ ਤੇ ਜਵਾਬੀ ਗੋਲੀਬਾਰੀ ਦੌਰਾਨ ਦੋਸ਼ੀ ਬਿਆਸ ਨਿਵਾਸੀ ਰਮਨ ਕੁਮਾਰ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਦੋਸ਼ੀ ਰਮਨ ਕੁਮਾਰ ਤੋਂ ਦੋ ਵਿਦੇਸ਼ੀ ਪਿਸਤੌਲ ਵੀ ਬਰਾਮਦ ਕੀਤੇ ਗਏ ਨੇ। ਸ਼ੁਰੂਆਤੀ ਜਾਂਚ ਦੇ ਵਿੱਚ ਦੋਸ਼ੀ ਦੇ ਨਸ਼ਾ ਤਸਕਰੀ, ਜੋ ਕਿ ਹਥਿਆਰਾਂ ਦੀ ਤਸਕਰੀ ਅਤੇ ਹਵਾਲਾ ਨੈਟਵਰਕ ਦੇ ਨਾਲ ਸੰਬੰਧਾਂ ਦਾ ਖੁਲਾਸਾ ਵੀ ਹੋਇਆ। ਹਾਲਾਂਕਿ ਗੋਲੀ ਜਿਹੜੀ ਕਿ ਲੱਤ ਦੇ ਵਿੱਚ ਲੱਗੀ ਹੈ ਤਾਂ ਉਸ ਨੂੰ ਜੋ ਕਿ ਜ਼ਖਮੀ ਹੋਇਆ ਹੈਗਾ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਕਹਿੰਦੇ ਵੈਰੋਵਾਲ ਥਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਉੱਥੇ, ਜਿਹੜਾ ਨਾਗੋਕੇ ਬ੍ਰਿਜ ਹੈ, ਉੱਥੇ ਲਾਇਆ ਸੀ ਤੇ ਉੱਥੋਂ ਨਾਕੇ 'ਚ ਇੱਕ SUV ਆਈ ਹੈ। ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ। ਉਹ ਵਿਦਆਊਟ ਨੰਬਰ ਸੀਗੀ। ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ। ਜਦੋਂ ਅੱਗੇ ਗੱਡੀ ਨਾਲ ਗੱਡੀ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲੜਕੇ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ, ਜੋ ਦੋ ਉੱਥੇ ਬਾਰੀ 'ਚ ਵੱਜੇ, ਜਿਹਦੇ ਕਰਕੇ ਗੱਡੀ ਜਿਹੜੀ ਸੀਗੀ ਉੱਥੋਂ ਸਲਿੱਪ ਕਰ ਗਈ। ਉੱਥੇ ਰੋਕ ਕੇ ਨਾਲ ਦੀ ਨਾਲ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ 'ਚੋਂ, ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਇਹਨੇ ਜਦੋਂ ਉਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਤੇ ਫਾਇਰ ਕਰਨੇ ਸ਼ੁਰੂ ਕਰਤੇ। ਇਹਨੇ ਦੋਵਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ, ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿੱਟ ਨਹੀਂ ਕੀਤਾ ਤੇ ਇਹ ਕ੍ਰਾਸ ਜਿਹੜਾ ਫਾਇਰ ਸੀਗਾ, ਉਹਦੇ 'ਚ ਇੱਕ ਗੋਲੀ ਜਾ ਕੇ ਉਹਦੀ ਲੱਤ ਤੇ ਵੱਜੀ। ਉਹ ਜ਼ਖਮੀ ਹਾਲਤ 'ਚ ਉੱਥੇ ਡਿੱਗ ਪਿਆ। ਉਹਨੂੰ ਡਿੱਗਣ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ, ਉਹ ਬਰਾਮਦ ਕਰ ਲਏ ਹੈ। ਅਨਲੋਡ ਕਰਦੇ ਇੱਕ ਚੋਂ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਖੋਲ, ਉਹ ਉੱਥੋਂ ਮਿਲ ਗਏ ਹੈ। XUV ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ। ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਬਿਆਸ ਦਾ ਰਹਿਣ ਵਾਲਾ ਤੇ ਬਾਕੀ ਇਹਦੇ ਬਾਰੇ ਹੁਣ ਫਰਦਰ ਕਰ ਰਹੇ ਹਾਂ ਮੌਕੇ ਤੇ।
ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਤੇ?
ਇਹ ਇਕੱਲਾ ਹੀ ਆ ਰਿਹਾ ਸੀਗਾ, ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਆਏ ਤੇ ਕਿਉਂ ਜਾ ਰਿਹਾ ਸੀ, ਕਿਉਂ ਇਹਨੇ ਗੱਡੀ ਦੀ ਬਿਨਾਂ ਨੰਬਰ ਤੋਂ ਲਾਈ ਸੀ। ਕਹਿੰਦੇ ਵੈਰੋਵਾਲ ਥਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਉੱਥੇ, ਜਿਹੜਾ ਨਾਗੋਕੇ ਬ੍ਰਿਜ ਹੈ, ਉੱਥੇ ਲਾਇਆ ਸੀ ਤੇ ਉੱਥੋਂ ਨਾਕੇ 'ਚ ਇੱਕ ਐਸਯੂਵੀ ਆਈ ਹੈ, ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ। ਉਹ ਵਿਦਆਊਟ ਨੰਬਰ ਸੀਗੀ। ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ। ਜਦੋਂ ਅੱਗੇ ਗੱਡੀ ਨਾਲ ਗੱਡੀ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲੜਕੇ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ, ਜੋ ਦੋ ਉੱਥੇ ਬਾਰੀ 'ਚ ਵੱਜੇ, ਜਿਹਦੇ ਕਰਕੇ ਗੱਡੀ ਜਿਹੜੀ ਸੀਗੀ ਉੱਥੋਂ ਸਲਿੱਪ ਕਰ ਗਈ। ਉੱਥੇ ਰੋਕ ਕੇ ਨਾਲ ਦੀ ਨਾਲ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ 'ਚੋਂ, ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਇਹਨੇ ਜਦੋਂ ਉਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਤੇ ਫਾਇਰ ਕਰਨੇ ਸ਼ੁਰੂ ਕਰਤੇ। ਇਹਨੇ ਦੋਵਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ, ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿੱਟ ਨਹੀਂ ਕੀਤਾ ਤੇ ਇਹ ਕ੍ਰਾਸ ਜਿਹੜਾ ਫਾਇਰ ਸੀਗਾ, ਉਹਦੇ 'ਚ ਇੱਕ ਗੋਲੀ ਜਾ ਕੇ ਉਹਦੀ ਲੱਤ ਤੇ ਵੱਜੀ। ਉਹ ਜ਼ਖਮੀ ਹਾਲਤ 'ਚ ਉੱਥੇ ਡਿੱਗ ਪਿਆ। ਉਹਨੂੰ ਡਿੱਗਣ ਤੇ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ, ਉਹ ਬਰਾਮਦ ਕਰ ਲਏ ਹੈ। ਅਨਲੋਡ ਕਰਦੇ ਇੱਕ ਚੋਂ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਖੋਲ, ਉਹ ਉੱਥੋਂ ਮਿਲ ਗਏ ਹੈ। ਐਕਸਯੂਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ। ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਬਿਆਸ ਦਾ ਰਹਿਣ ਵਾਲਾ ਹੈ। ਤੇ ਬਾਕੀ ਇਹਦੇ ਬਾਰੇ ਹੁਣ ਫਰਦਰ ਕਰ ਰਹੇ ਹਾਂ ਮੌਕੇ ਤੇ।
ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਤੇ?
ਇਹ ਇਕੱਲਾ ਹੀ ਆ ਰਿਹਾ ਸੀਗਾ, ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਹੈ ਤੇ ਕਿਉਂ ਜਾ ਰਿਹਾ ਸੀ, ਕਿਉਂ ਇਹਨੇ ਗੱਡੀ ਦੀ ਬਿਨਾਂ ਨੰਬਰ ਤੋਂ ਲਾਈ ਸੀ।